ਇਹ ਦੇਖੋ, ਮਾੜੇ ਮੋਟੇ ਜਿਹੜੇ ਇੱਧਰ ਉੱਧਰ ਦੇ ਨੈਰੇਟਿਵਸ ਹੁੰਦੇ ਨੇ ਮੋਰਚੇ ਤੋੜਨ ਦੇ ਲਈ ਜਾਂ ਫਿਰ ਕੋਸ਼ਿਸ਼ਾਂ ਕਰਨ ਦੇ ਲਈ ਵੀ ਇਹ ਤਾਂ ਜੀ ਪੰਜਾਬ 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 ਕਰੀ ਜਾਂਦੇ ਹੈ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ। ਮਤਲਬ ਜਿਵੇਂ ਹੁਣ ਨਾਅਰਾ ਹੈ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਇਸ ਨਾਅਰੇ ਨੂੰ ਉਹਦੇ ਕੰਟੈਕਸਟ ਤੋਂ ਤੋੜਨ, ਜਿਵੇਂ ਮੈਂ ਹੁਣੇ ਗੱਲ ਕੀਤੀ ਹੈ ਵੀ ਇਹਦਾ ਮਤਲਬ ਇਹ ਨਹੀਂ ਹੈ ਵੀ ਸਾਡੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਸਾਰਿਆਂ ਦੇ ਲਈ। ਇਹਨੂੰ ਉਹਦੇ ਕੰਟੈਕਸਟ ਤੋਂ ਤੋੜ ਕੇ ਪੇਸ਼ ਕਰਨ ਵਾਲੇ ਕੁਛ ਮੀਡੀਆ ਵਾਲੇ ਵੀ ਹੈਗੇ ਨੇ, ਜਿਹੜਾ ਗੋਦੀ ਮੀਡੀਆ ਹੈ ਨਾ, ਉਹ ਵੀ ਇਸ ਤਰ੍ਹਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦਾ, ਜਿਹੜਾ ਪੇਡ ਮੀਡੀਆ ਹੈਗਾ ਇੱਕ। ਬਾਕੀ ਯੂਨੀਵਰਸਿਟੀ ਦੇ ਵਿੱਚ ABVP ਹੈਗੀ ਹੈ ਤੇ ਸਿਰਫ ABVP ਹੀ ਹੈ ਜਿਹੜੀ ਅੱਜ ਇਸ ਚੀਜ਼ ਨੂੰ ਪ੍ਰਚਾਰਨ ਦੀ ਕੋਸ਼ਿਸ਼ਾਂ ਕਰ ਰਹੀ ਹੈ। ਪਰ ਆਮ ਵਿਦਿਆਰਥੀ ਨੇ ਜਿਹੜੇ, ਉਹ ਸਮਝਦੇ ਨੇ ਵੀ ਅਸਲ 'ਚ ਗੱਲ ਸਿਰਫ ਇਹ ਨਹੀਂ ਹੈਗੀ ਵੀ ਆਪਾਂ ਕੋਈ ਕੌਮ ਪ੍ਰਸਤ ਹੋ ਕੇ ਤੇ ਅਸੀਂ ਕਿਸੇ ਦੂਜੀਆਂ ਕੌਮਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਵੀ ਹਰਿਆਣਾ ਨੂੰ ਜਾਂ ਫਿਰ ਹਿਮਾਚਲ ਨੂੰ ਜਾਂ ਫਿਰ ਕਿਸੇ ਲੋਕ ਇਹਨਾਂ ਲੋਕਾਂ ਨੂੰ ਵੀ ਅਸੀਂ ਆਪਣੀ ਕੋਈ ਅਸੀਂ ਉੱਚੇ ਹਾਂ ਕੋਈ, ਹੈ ਨਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਸਮਝਦੇ ਨੇ ਵੀ ਜਮਹੂਰੀਅਤ ਦਾ ਮਸਲਾ ਹੈ। ਦੇਖੋ, ਜਦੋਂ ਹੁਣ ਆਪਾਂ ਗੱਲ ਕਰਦੇ ਵੀ ਕਹਿੰਦੇ ਹੁੰਦੇ ਹਾਂ, ਵਿਦਿਆਰਥੀਆਂ ਨਾਲ ਗੱਲ ਕਰਦੇ ਹਾਂ ਕਿ ਜਦੋਂ ਕੁਛ ਮਨੀਪੁਰ ਵਿੱਚ ਗਲਤ ਹੁੰਦਾ, ਆਪਾਂ ਸਾਰੇ ਬੋਲਦੇ ਹਾਂ ਉਹਦੇ ਖਿਲਾਫ। ਜਦੋਂ ਆਪਾਂ ਕਹੀਏ ਵੀ ਕਸ਼ਮੀਰ ਵਿੱਚ ਕੁਛ ਗਲਤ ਹੁੰਦਾ, ਜਦੋਂ ਫਲਸਤੀਨ ਦੇ ਵਿੱਚ ਕੁਛ ਗਲਤ ਹੁੰਦਾ ਹੈ ਨਾ, ਲੋਕਾਂ ਦਾ ਕਤਲੇਆਮ ਹੁੰਦਾ ਹੈ, ਤਾਂ ਆਪਾਂ ਬੋਲਦੇ ਹਾਂ ਉਹਦੇ ਖਿਲਾਫ। ਉਵੇਂ ਹੀ ਜੇ ਅੱਜ ਪੰਜਾਬੀ ਕੌਮ ਦੇ ਨਾਲ ਇੱਕ ਲੜੀਵਾਰ ਧੱਕਾ ਹੁੰਦਾ ਆਇਆ ਹੈ ਤੇ ਆਪਾਂ ਉਹਦੇ ਖਿਲਾਫ ਹੀ ਕਿਉਂ ਨਹੀਂ ਬੋਲ ਰਹੇ? ਤਾਂ ਵਿਦਿਆਰਥੀ ਇਸ ਗੱਲ ਨੂੰ ਸਮਝਦੇ ਨੇ ਵੀ ਇੱਕ ਡੈਮੋਕ੍ਰੈਟਿਕ ਰਾਈਟਸ ਦਾ ਮਸਲਾ ਹੈ। ਤੇ ਜਦੋਂ ਹੱਕ ਲੁੱਟੇ ਜਾਂਦੇ ਨੇ, ਉਹ ਸਿਰਫ ਇੱਕ ਕੌਮ ਦੇ ਇੱਕ ਗਰੁੱਪ ਦੇ ਨਹੀਂ ਲੁੱਟੇ ਜਾਂਦੇ, ਉਹ ਫਿਰ ਹੋਰਾਂ ਦੇ ਵੀ ਲੁੱਟੇ ਜਾਣਗੇ। ਇਸ ਕਰਕੇ ਵਿਦਿਆਰਥੀਆਂ ਦੇ ਵਿੱਚ ਜਿਵੇਂ ਅਸੀਂ ਹੁਣ ਪ੍ਰਚਾਰ ਵੀ ਚਲਾਉਂਦੇ ਹਾਂ, ਅਸੀਂ ਪਰਚੇ ਵੰਡਦੇ ਹਾਂ ਵਿਦਿਆਰਥੀਆਂ ਦੇ ਵਿੱਚ, ਅਸੀਂ ਕਲਾਸਾਂ ਵਿੱਚ ਜਾਂਦੇ ਹਾਂ, ਹੋਸਟਲ ਦੇ ਕਮਰਿਆਂ ਵਿੱਚ ਜਾਂਦੇ ਹਾਂ ਇਹ ਗੱਲ ਕਰਨ ਦੇ ਲਈ, ਤੇ ਵਿਦਿਆਰਥੀਆਂ ਵੱਲੋਂ ਕੋਈ ਇਹੋ ਜਿਹੀ ਤੁਸੀਂ ਕਹੋ ਵੀ ਆਮ ਵਿਦਿਆਰਥੀਆਂ ਦੇ ਵਿੱਚ ਭਾਵਨਾ ਹੋਵੇ, ਅਜਿਹੀ ਕੋਈ ਗੱਲ ਨਹੀਂ ਹੈ। ਜ਼ਰੂਰ ਨੈਰੇਟਿਵਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵਿਦਿਆਰਥੀ ਵੀ ਦੇਖੋ ਸਿਆਣੇ ਹੁੰਦੇ ਨੇ, ਉਹ ਵੀ ਸਮਝਦੇ ਨੇ ਵੀ ਜੋ ਅੱਜ ਚੱਲ ਰਿਹਾ ਉਹਦਾ ਇੱਕ ਬਹੁਤ ਵੱਡਾ ਇੰਪੈਕਟ ਆਉਣ ਵਾਲੇ ਸਮੇਂ ਦੇ ਵਿੱਚ ਵੀ ਯੂਨੀਵਰਸਿਟੀ ਦੇ ਵਿੱਚ ਪਏਗਾ, ਤੇ ਸੈਨੇਟ ਦਾ ਹੋਣਾ ਵੀ ਉਹਨਾਂ ਦੇ ਲਈ ਕਿੰਨਾ ਜ਼ਰੂਰੀ ਹੈ ਵੀ ਫੀਸਾਂ ਦੇ ਲਈ, ਪ੍ਰੋਫੈਸਰਸ ਇੱਥੇ ਵਧਣ ਇਹਦੇ ਲਈ, ਜਾਂ ਇੱਕ ਪੂਰੇ ਡੈਮੋਕ੍ਰੈਟਿਕ ਸਟਰਕਚਰ ਦੇ ਲਈ ਯੂਨੀਵਰਸਿਟੀ ਦੇ ਵੀ ਸੈਨੇਟ ਦਾ ਹੋਣਾ ਕਿੰਨਾ ਜ਼ਰੂਰੀ ਹੈ, ਸਾਰੇ ਸਮਝਦੇ ਨੇ।